ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹ ਮੇਰਾ ਖੁਦ ਦਾ ਅਜਮਾਇਆ ਹੋਇਆ, ਖੁਦ ਮੈਂ ਇਹ ਚੀਜ਼ ਕਰਕੇ ਦੇਖੀ ਹੈ, ਸੋ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਵੈਸੇ ਤਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਕਾਫੀ ਤਰੀਕੇ ਇੱਦਾਂ ਦੇ ਸ਼ੇਅਰ ਕੀਤੇ ਨੇ ਜਿਹਦੇ ਨਾਲ ਅਸੀਂ ਆਪਣੀ ਜਿਹੜੀ ਨੈਗੇਟਿਵ ਸੋਚ ਆ ਉਹਨੂੰ ਪੋਜ਼ੀਟਿਵ ਕਰ ਸਕਦੇ ਹਾਂ, ਜੋ ਅਸੀਂ ਜ਼ਿੰਦਗੀ ਦੇ ਵਿੱਚ ਚਾਹੁੰਦੇ ਹਾਂ ਉਹ ਅਸੀਂ ਹਾਸਲ ਵੀ ਕਰ ਸਕਦੇ ਹਾਂ। ਪਰ ਅੱਜ ਦਾ ਜਿਹੜਾ ਤਰੀਕਾ ਇਹ ਨਵਾਂ ਹੈ, ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਮੈਨੂੰ ਜੀ ਕਾਫੀ ਨਾ ਨੈਗੇਟਿਵ ਕਮੈਂਟ ਆ ਰਹੇ ਨੇ। ਨੈਗੇਟਿਵ ਮਤਲਬ ਜਿਨ੍ਹਾਂ ਦੇ ਜਿਵੇਂ ਆਪਣੇ ਦਿਮਾਗ ਦੇ ਵਿੱਚ ਨੈਗੇਟਿਵ ਭਰ ਜਾਂਦਾ ਨਾ, ਨੈਗੇਟਿਵਿਟੀ ਜ਼ਿਆਦਾ ਹੋ ਜਾਂਦੀ ਹੈ, ਜਦੋਂ ਆਪਾਂ ਨੂੰ ਲੱਗਦਾ ਵੀ ਬਸ ਸਭ ਕੁਝ ਖਤਮ ਹੈ, ਹੁਣ ਕੋਈ ਹੱਲ ਨਹੀਂ ਹੈ। ਸੋ ਉਹਨਾਂ ਨੇ ਮੈਨੂੰ ਕਮੈਂਟ ਕਰਕੇ ਕਿਹਾ, ਦੀਦੀ ਵੀ ਸਾਨੂੰ ਨਾ ਇੱਦਾਂ ਲੱਗ ਰਿਹਾ ਵੀ ਅਸੀਂ ਆਪਣੇ ਆਪ ਨੂੰ ਖਤਮ ਕਰ ਲਈਏ। ਤਾਂ ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਆਪਣੇ ਮਨ ਦੇ ਵਿੱਚ ਕਿੰਨੀ ਜ਼ਿਆਦਾ ਜਿਹੜੀ ਨੈਗੇਟਿਵਿਟੀ ਆ ਚੁੱਕੀ ਹੈ, ਜਦੋਂ ਆਪਾਂ ਨੂੰ ਲੱਗਦਾ ਵੀ ਕੋਈ ਹੱਲ ਹੀ ਹੈ ਨਹੀਂ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਵੈਸੇ ਅੱਜ ਆਪਾਂ ਵੀਡੀਓ ਸ਼ੇਅਰ ਕਰਨੀ ਸੀ ਬ੍ਰਹਮ ਕਵਚ ਜਿਹੜਾ ਪਾਠ ਆ ਉਹਦੇ ਬਾਰੇ, ਪਰ ਫਿਰ ਮੈਨੂੰ ਲੱਗਿਆ ਕਿ ਮੈਨੂੰ ਪਹਿਲਾਂ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਆ, ਸੋ ਇਸ ਕਰਕੇ ਆਪਾਂ ਇਹ ਵੀਡੀਓ ਅੱਜ ਸ਼ੇਅਰ ਕਰ ਰਹੇ ਹਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਚੀਜ਼ ਜੀ ਤੁਹਾਡੇ ਨਾਲ ਹੋਰ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ ਵੀ ਜਿਹੜੀਆਂ ਆਪਾਂ ਇੱਦਾਂ ਦੀਆਂ ਵੀਡੀਓਜ਼ ਬਣਾਉਂਦੇ ਹਾਂ, ਇਹ ਆਪਾਂ ਆਪਣੇ ਆਪ ਨੂੰ ਪੋਜ਼ੀਟਿਵ ਕਰਨ ਵਾਸਤੇ ਬਣਾਉਂਦੇ ਹਾਂ, ਤੇ ਨਾਲ ਨਾਲ ਆਪਾਂ gurbani ਵੀ ਜ਼ਰੂਰ ਜਪਣੀ ਆ। ਇਹ ਵੀਡੀਓ ਨੂੰ ਸ਼ੇਅਰ ਕਰਨ ਦਾ ਕਾਰਨ ਕੀ ਆ, ਜਦੋਂ ਮੈਂ gurbani ਦੀ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੀ ਆ ਨਾ, ਤਾਂ ਮੈਨੂੰ ਕਮੈਂਟ ਆਉਂਦੇ ਆ ਵੀ ਦੀਦੀ ਸਾਡਾ ਨਾ ਮਨ ਡੋਲ ਜਾਂਦਾ ਹੈ, ਟਰਸਟ ਨਹੀਂ ਬਣ ਪਾਉਂਦਾ, ਵਿਸ਼ਵਾਸ ਨਹੀਂ ਬਣ ਪਾਉਂਦਾ। ਤਾਂ ਆਪਣਾ ਸਭ ਤੋਂ ਪਹਿਲਾਂ ਫੋਕਸ ਕਿਸ ਚੀਜ਼ ਬਾਰੇ ਹੋਣਾ ਚਾਹੀਦਾ? ਸਭ ਤੋਂ ਪਹਿਲਾਂ ਜਿਹੜਾ ਮੇਨ ਪੁਆਇੰਟ ਹੈ ਉਹ ਹੈ ਵੀ ਆਪਣਾ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ, ਆਪਣੀ ਸੋਚ ਪੋਜ਼ੀਟਿਵ ਹੋਣੀ ਚਾਹੀਦੀ ਹੈ। ਆਪਾਂ ਨੂੰ ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਵੀ ਜਦੋਂ ਅਸੀਂ ਗੁਰੂ ਸਾਹਿਬ ਦੇ ਅੱਗੇ ਗੱਲ ਰੱਖਾਂਗੇ ਨਾ, ਤਾਂ ਸਾਡੀ ਜਿਹੜੀ ਉਸ ਮੁਸੀਬਤ ਦਾ ਜਾਂ ਉਸ ਪ੍ਰੋਬਲਮ ਦਾ ਹੱਲ ਜ਼ਰੂਰ ਹੋਊਗਾ। ਤੇ ਜੇ ਆਪਾਂ ਵਿਸ਼ਵਾਸ ਦੇ ਨਾਲ ਪਾਠ ਨੂੰ ਸ਼ੁਰੂ ਕਰਦੇ ਹਾਂ ਨਾ, ਤਾਂ ਹਮੇਸ਼ਾ ਸਾਨੂੰ ਉਹਦਾ ਪੋਜ਼ੀਟਿਵ ਰਿਜ਼ਲਟ ਮਿਲਦਾ ਹੀ ਮਿਲਦਾ ਹੈ। ਠੀਕ ਹੈ ਜੀ। ਸੋ ਇਸ ਕਰਕੇ ਆਪਾਂ ਤੁਹਾਡੇ ਨਾਲ ਜਿਹੜੀਆਂ ਇਹ ਵੀਡੀਓ ਸ਼ੇਅਰ ਕਰਦੇ ਹਾਂ। ਵੈਸੇ ਤਾਂ gurbani ਦੇ ਵਿੱਚ ਹਰ ਬਿਮਾਰੀ ਦਾ ਇਲਾਜ ਹੈ, ਸਾਡੀ ਨੈਗੇਟਿਵ ਸੋਚ ਦਾ ਵੀ ਹੈ, ਸਾਡੀ ਟੈਨਸ਼ਨ ਦਾ ਵੀ ਹੈ, ਸਾਡੀ ਡਿਪਰੈਸ਼ਨ ਦਾ ਵੀ ਹੈ।
ਪਰ ਨਾ ਕਈ ਵਾਰੀ ਕੀ ਹੁੰਦਾ, ਜਦੋਂ ਅਸੀਂ ਗੁਟਕਾ ਸਾਹਿਬ ਹੱਥ 'ਚ ਲੈ ਰਹੇ ਹਾਂ, ਸਾਨੂੰ ਉਸ ਤੋਂ ਪਹਿਲੇ ਸਾਡਾ ਜਿਹੜਾ ਕੌਨਫੀਡੈਂਸ ਆ ਟੁੱਟਿਆ ਹੁੰਦਾ, ਸਾਡਾ ਵਿਸ਼ਵਾਸ ਟੁੱਟਿਆ ਹੁੰਦਾ। ਸੋ ਵਿਸ਼ਵਾਸ ਜੇ ਆਪਾਂ ਪਹਿਲੇ ਬਣਾ ਲਈਏ ਤਾਂ ਉਸ ਉਸ ਦੇ ਨਾਲ ਨਾਲ ਆਪਣੀ ਬਾਣੀ ਜਪਦੇ ਹਾਂ ਨਾ, ਇਹ ਚੀਜ਼ ਹਮੇਸ਼ਾ ਯਾਦ ਰੱਖਿਓ, ਬਾਣੀ ਦੇ ਅਰਥ ਨਾਲ ਜ਼ਰੂਰ ਪੜ੍ਹਿਆ ਕਰੋ ਜੀ। ਚਾਹੇ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਇੱਕ ਇੱਕ ਅੰਗ ਸਾਹਿਬ ਦੇ ਅਰਥ ਸਮਝੋ। ਬਾਣੀ ਜਿਹੜੀ ਆ, ਸਾਰੀਆਂ ਬਿਮਾਰੀਆਂ ਦਾ ਇਲਾਜ ਸਾਡਾ ਬਿਮਾਰ ਜਿਹੜਾ ਹੈਗਾ ਬਾਣੀ ਦੇ ਨਾਲ ਹੋ ਜਾਂਦਾ। ਲੇਕਿਨ ਜਿਹੜੀਆਂ ਇਹ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਇਸ ਲਈ ਕਰਦੀ ਹਾਂ ਵੀ ਤੁਹਾਡਾ ਟਰਸਟ ਬਣ ਜਾਵੇ, ਤੁਸੀਂ ਆਪਣੇ ਆਪ 'ਚ ਕੌਨਫੀਡੈਂਸ ਦੇ ਵਿੱਚ ਆ ਜਾਓ। ਤੇ ਜਦੋਂ ਕੋਈ ਵੀ ਕੰਮ ਆਪਾਂ ਨਾ ਆਤਮ ਵਿਸ਼ਵਾਸ ਨਾਲ ਲੈ ਕੇ ਕਰਦੇ ਹਾਂ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਸੌ ਗੁਣਾ ਮਿਲਦਾ। ਸੋ ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਅੱਛਾ, ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਇਹਦੇ ਨਾਲ ਜੋ ਆਪਾਂ ਚਾਹੁੰਦੇ ਹਾਂ ਉਹ ਮਿਲਦਾ ਜ਼ਰੂਰ ਹੈ, ਲੇਕਿਨ ਜਦੋਂ ਆਪਾਂ ਨੈਗੇਟਿਵ ਸੋਚਣ ਲੱਗ ਜਾਂਦੇ ਹਾਂ ਫਿਰ ਫਿਰ ਆਪਣਾ ਜਿਹੜਾ ਕੰਮ ਨੈਗੇਟਿਵ ਹੋਣ ਲੱਗ ਜਾਂਦਾ। ਲੇਕਿਨ ਬਾਣੀ ਦੇ ਨਾਲ ਨਾ ਉਹ ਚੀਜ਼ਾਂ ਹਮੇਸ਼ਾ, ਮਾਫ ਕਰਿਓ ਗਲਾ ਖਰਾਬ ਹੋ ਗਿਆ ਸੀ ਮੇਰਾ, ਤਾਂ ਉਹ ਚੀਜ਼ਾਂ ਹਮੇਸ਼ਾ ਸਾਡੀਆਂ ਜਿਹੜੀਆਂ ਨੇ ਉਹ ਬਣੀਆਂ ਰਹਿੰਦੀਆਂ ਨੇ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਧਿਆਨ ਰੱਖਿਓ, ਦਾਤ ਨੂੰ ਪਾਉਣਾ ਔਖਾ ਨਹੀਂ ਹੈ, ਦਾਤ ਨੂੰ ਪਾਏ ਰੱਖਣਾ ਔਖਾ ਹੈ। ਮਤਲਬ ਕੋਈ ਵੀ ਚੀਜ਼ ਤੁਸੀਂ ਅਗਰ ਵੈਸੇ ਮੰਗੋ ਜਾਂ ਗੁਰੂ ਸਾਹਿਬ ਤੋਂ ਮੰਗੋ, ਉਹ ਮਿਲ ਤਾਂ ਜਾਂਦੀ ਹੈ, ਪਰ ਉਸਨੂੰ ਬਣਾਏ ਰੱਖਣਾ ਹਮੇਸ਼ਾ। ਅਗਰ ਮੰਨ ਲਓ ਆਪਾਂ ਚਾਹੁੰਦੇ ਹਾਂ ਵੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਹੈ ਨਾ, ਅਸੀਂ ਚਾਹੁੰਦੇ ਹਾਂ ਵੀ ਸਾਡਾ ਕਾਰੋਬਾਰ ਵਧੀਆ ਚੱਲਦਾ ਰਹੇ, ਤਾਂ ਉਹ ਚੀਜ਼ ਆਪਾਂ ਪੋਜ਼ੀਟਿਵ ਸੋਚਾਂਗੇ ਤਾਂ ਪੋਜ਼ੀਟਿਵ ਹੋਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ, gurbani ਦੇ ਵਿੱਚ ਵੀ ਇਹ ਚੀਜ਼ ਲਿਖੀ ਹੋਈ ਹੈ ਵੀ ਜਦੋਂ ਮਹਾਰਾਜ ਤੋਂ ਆਪਾਂ ਮੰਗਦੇ ਹਾਂ ਤਾਂ ਮਿਲਦਾ, ਲੇਕਿਨ ਆਪਾਂ ਗਲਤੀ ਕਿੱਥੇ ਕਰਦੇ ਹਾਂ, ਫਿਰ ਉਹ ਚੀਜ਼ ਜਾਂਦੀ ਕਿਉਂ ਆ? ਜਦੋਂ ਆਪਾਂ ਉਹ ਚੀਜ਼ ਆਪਣਾ ਕੰਮ ਹੋ ਗਿਆ ਤੇ ਆਪਾਂ ਪਾਠ ਕਰਨਾ ਬੰਦ ਕਰ ਦਿੰਦੇ ਹਾਂ। ਸੋ ਪਾਠ ਕਰਨਾ ਕਦੇ ਵੀ ਬੰਦ ਨਾ ਕਰੋ, ਹਮੇਸ਼ਾ ਪਾਠ ਕਰਦੇ ਰਹੋ। ਉਹ ਤਾਂ ਫਿਰ ਮਤਲਬ ਲਈ ਪਾਠ ਹੋ ਗਿਆ ਕਿ ਸਾਨੂੰ ਕੋਈ ਚੀਜ਼ ਚਾਹੀਦੀ ਹੈ, ਅਸੀਂ ਗੁਰੂ ਨੂੰ ਯਾਦ ਕਰ ਲਿਆ, ਜਦੋਂ ਸਾਨੂੰ ਚੀਜ਼ ਮਿਲ ਗਈ ਅਸੀਂ ਗੁਰੂ ਨੂੰ ਭੁੱਲ ਗਏ। ਉਹ ਚੀਜ਼ ਨਹੀਂ ਕਰਨੀ, ਕਿਉਂਕਿ ਦੇਖੋ ਜੇ ਤੁਸੀਂ ਚਾਹੁੰਦੇ ਹੋ ਵੀ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ ਵਿੱਚ ਉਹ ਸੁੱਖ ਬਣੇ ਰਹਿਣ, ਉਹ ਸ਼ਾਂਤੀ ਬਣੀ ਰਹੇ, ਤੁਸੀਂ ਜਿਹੜੇ ਆ ਤੁਹਾਡੀ ਸਿਹਤ ਵਧੀਆ ਬਣੀ ਰਹੇ, ਤੁਹਾਡਾ ਪਰਿਵਾਰ ਸੁਖੀ ਰਹੇ, ਤਾਂ ਹਮੇਸ਼ਾ ਬਾਣੀ ਜਪਦੇ ਰਹੋ, ਮਤਲਬ ਲਈ ਬਾਣੀ ਨਾ ਜਪੋ। ਸੋ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਆਪਾਂ ਮੇਨ ਪੁਆਇੰਟ ਆ ਉੱਤੇ ਆਉਂਦੇ ਹਾਂ ਵੀ ਆਪਾਂ, ਮੈਂ ਤੁਹਾਡੇ ਨਾਲ ਲਿਖਿਆ ਅੱਜ ਜਿਹੜਾ ਥੰਬਨੇਲ ਸ਼ੇਅਰ ਕੀਤਾ ਵੀ ਜੋ ਆਪਾਂ ਲਿਖਦੇ ਹਾਂ, ਠੀਕ ਹੈ, ਉਹ ਆਪਾਂ ਨੂੰ ਮਿਲੇਗਾ। ਇਹ ਮੈਂ ਖੁਦ ਵੀ ਕਰਕੇ ਦੇਖਿਆ, ਉਹ ਕਿਸ ਤਰੀਕੇ ਨਾਲ ਕੰਮ ਕਰਦਾ, ਉਹ ਸਾਡੀ ਸੋਚ ਨੂੰ ਪੋਜ਼ੀਟਿਵ ਕਰਦਾ। ਕਿਵੇਂ ਕਰਦਾ? ਤੁਸੀਂ ਇੱਕ ਕਾਪੀ ਲੈ ਲੈਣੀ ਹੈ, ਧਿਆਨ ਨਾਲ ਸੁਣਨਾ ਜੀ ਪਲੀਜ਼। ਇੱਕ ਕਾਪੀ ਲੈ ਲੈਣੀ ਹੈ, ਸਾਫ਼ ਕਾਪੀ, ਨਵੀਂ ਕਾਪੀ ਲੈ ਲੈਣੀ ਹੈ। ਉਹਦੇ ਉੱਤੇ ਨਾ, ਹੁਣ ਇਹ ਤਰੀਕਾ ਕਿਉਂ ਹੈ, ਦੇਖੋ ਕਈ ਵਾਰੀ ਨਾ ਮੈਂ ਤੁਹਾਡੇ ਨਾਲ ਪੋਜ਼ੀਟਿਵ ਰਹਿਣ ਬਾਰੇ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀਆਂ ਨੇ, ਤਾਂ ਮੈਨੂੰ ਕਮੈਂਟ ਆਉਂਦੇ ਆ ਦੀਦੀ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਨਹੀਂ ਮੈਨੂੰ ਹੋ ਪਾ ਰਿਹਾ, ਜਾਂ ਕਈ ਵਾਰੀ ਮੈਂ ਮੈਸੇਜ ਦੇ ਥਰੂ ਗੱਲ ਕਰਦੀ ਹਾਂ ਇੰਸਟਾਗ੍ਰਾਮ ਤੇ, ਤਾਂ ਉੱਥੇ ਵੀ ਮੈਨੂੰ ਇਹ ਚੀਜ਼ ਸੁਣਨ ਨੂੰ ਮਿਲਦੀ ਹੈ ਵੀ ਦੀਦੀ ਨਹੀਂ ਹੋ ਪਾ ਰਿਹਾ, ਜਾਂ ਸਾਨੂੰ ਕਈ ਤਾਂ ਕਹਿੰਦੇ ਵੀ ਹਾਂ ਸਾਨੂੰ ਰਿਜ਼ਲਟ ਮਿਲਿਆ, ਪਰ ਕੁਛ ਲੋਕ ਹੁੰਦੇ ਆ ਵੀ ਜਿਨ੍ਹਾਂ ਤੋਂ ਨਹੀਂ ਉਹ ਚੀਜ਼ ਹੋ ਪਾ ਰਹੀ। ਹੁਣ ਤੁਸੀਂ ਕਿਵੇਂ ਉਸ ਚੀਜ਼ ਨੂੰ ਪੱਕਾ ਕਰਨਾ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਇੱਕ ਕਾਪੀ ਲੈ ਲਿਓ, ਸਾਫ਼ ਕਾਪੀ ਲੈ ਲਿਓ, ਇੱਕ ਪੈਨ ਲੈ ਲਿਓ, ਸ਼ਾਂਤੀ ਵਾਲੀ ਜਗ੍ਹਾ ਤੇ ਬੈਠ ਜਿਓ। ਸ਼ਾਂਤੀ ਵਾਲੀ ਜਗ੍ਹਾ ਤੇ ਕਿਉਂ ਬੈਠਣਾ ਜੀ? ਤੁਹਾਡਾ ਦਿਮਾਗ ਜਿਹੜਾ ਨਾ ਪੂਰਾ ਧਿਆਨ, ਤੁਹਾਡਾ ਫੋਕਸ ਉਸ ਚੀਜ਼ ਵੱਲ ਹੋਣਾ ਚਾਹੀਦਾ, ਤੁਹਾਡਾ ਕਨਸੈਂਟਰੇਟ ਉਸ ਚੀਜ਼ ਤੇ ਹੋਣਾ ਚਾਹੀਦਾ। ਜਿਵੇਂ ਹੁਣ ਆਪਾਂ ਕਲਾਸ 'ਚ ਬੈਠੇ ਹੁੰਦੇ ਹਾਂ, ਜੇ ਆਪਾਂ ਪੜ੍ਹਾਈ ਵੱਲ ਧਿਆਨ ਦੇਵਾਂਗੇ ਉਹ ਚੀਜ਼ ਆਪਾਂ ਨੂੰ ਸਮਝ ਆਉਂਦੀ ਹੈ, ਤੇ ਜੇ ਆਪਾਂ ਧਿਆਨ ਹੀ ਨਹੀਂ ਦੇਵਾਂਗੇ ਉੱਪਰ ਦੀ ਨਿਕਲ ਜਾਂਦੀ ਹੈ, ਫਿਰ ਉਹ ਸਮਝ ਨਹੀਂ ਆਉਂਦੀ। ਸੋ ਤੁਸੀਂ ਕੀ ਲਿਖਣਾ, ਜਿਵੇਂ ਹੁਣ ਕੱਲ੍ਹ ਪਰਸੋਂ ਹੀ ਮੇਰੀ ਇੰਸਟਾਗ੍ਰਾਮ ਤੇ ਇੱਕ ਭੈਣ ਨਾਲ ਗੱਲ ਹੋਈ ਸੀ, ਤਾਂ ਉਹ ਕਹਿੰਦੇ ਮੈਨੂੰ ਵਹਿਮ ਪਿਆ ਹੋਇਆ ਮੇਰੀ ਸਿਹਤ ਨੂੰ ਲੈ ਕੇ। ਤੁਸੀਂ ਉਹ ਵਹਿਮ ਕਿਵੇਂ ਖਤਮ ਕਰਨਾ? ਤੁਸੀਂ ਕੀ ਕਰਨਾ ਹੈ, ਤੁਸੀਂ ਨਾ ਲਿਖਣਾ ਉਹ 'ਤੇ ਵੀ ਮੇਰੀ ਸਿਹਤ ਜਿਹੜੀ ਆ ਠੀਕ ਹੋ ਰਹੀ ਆ, ਮੈਂ ਤੰਦਰੁਸਤ ਹਾਂ, ਠੀਕ ਹੈ, ਮੇਰਾ ਦਿਮਾਗ ਵੀ ਤੰਦਰੁਸਤ ਹੈ, ਮੇਰਾ ਦਿਮਾਗ ਪੋਜ਼ੀਟਿਵ ਹੋ ਰਿਹਾ ਹੈ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਹੈ ਸ਼ਬਦ, ਹਾਂ ਸ਼ਬਦ ਦਾ ਇਸਤੇਮਾਲ ਕਰਨਾ ਜਾਂ ਹੋਏਗਾ, ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰਨਾ ਹੈ। ਨਹੀਂ, ਜੇਕਰ, ਕਾਸ਼, ਇਹਨਾਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਨਾ। ਜਦੋਂ ਤੁਸੀਂ ਇਹਨਾਂ ਸ਼ਬਦਾਂ ਦਾ ਇਸਤੇਮਾਲ ਕਰ ਲੈਂਦੇ ਹੋ, ਉੱਥੇ ਹੀ ਨੈਗੇਟਿਵਿਟੀ ਆ ਜਾਂਦੀ ਹੈ, ਠੀਕ ਹੈ ਜੀ। ਸੋ ਪੋਜ਼ੀਟਿਵ ਵਾਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਹੈ। ਦੇਖੋ, ਆਪਾਂ ਨੂੰ ਆਪਾਂ ਵਿਸ਼ਵਾਸ ਨਾਲ ਕਹੀਏ ਕਿ ਮੇਰਾ ਆਹ ਕੰਮ ਹੋ ਰਿਹਾ ਹੈ, ਮਤਲਬ ਉਹਦੇ ਵਿੱਚ ਵਿਸ਼ਵਾਸ ਆਪਾਂ ਨੂੰ, ਮੇਰਾ ਇਹ ਕੰਮ ਹੋਏਗਾ, ਪੱਕਾ ਹੋਏਗਾ, ਤਾਂ ਮਤਲਬ ਉਹਦੇ ਵਿੱਚ ਵਿਸ਼ਵਾਸ ਹੈ, ਪੋਜ਼ੀਟਿਵ ਹੈ। ਸੋ ਇੱਦਾਂ ਦੇ ਸ਼ਬਦ ਤੁਸੀਂ ਇਸਤੇਮਾਲ ਕਰਨੇ ਆ। ਮੈਂ ਤੁਹਾਨੂੰ ਤੁਹਾਡੀ ਸਿਹਤ ਦੇ ਸੰਬੰਧਿਤ ਦੱਸੂੰਗੀ, ਤੁਸੀਂ ਬਾਕੀ ਜੇ ਤੁਸੀਂ ਪੜ੍ਹਾਈ ਦੇ ਸੰਬੰਧਿਤ ਸੋਚਣਾ ਚਾਹੁੰਦੇ ਹੋ ਜਾਂ ਤੁਹਾਡੇ ਕਾਰੋਬਾਰ ਦੇ ਸੰਬੰਧ, ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ। ਜਿਵੇਂ ਹੁਣ ਮੰਨ ਲਓ ਕਿਸੇ ਨੂੰ ਵਹਿਮ ਹੈ ਕਿ ਮੇਰੀ ਸਿਹਤ ਠੀਕ ਨਹੀਂ ਆ, ਤੁਸੀਂ ਕੀ ਕਰਨਾ? ਮੇਰੀ ਸਿਹਤ ਠੀਕ ਹੋ ਰਹੀ ਹੈ, ਮੇਰੀ ਸਿਹਤ ਬਿਲਕੁਲ ਠੀਕ ਹੈ, ਮੈਨੂੰ ਵਿਸ਼ਵਾਸ ਹੈ ਮੈਂ ਬਿਲਕੁਲ ਠੀਕ ਹੋ ਜਾਊਂਗੀ, ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ ਮੈਂ ਠੀਕ ਹੋ ਗਈ ਹਾਂ। ਇਹ ਹੋ ਗਿਆ। ਤੁਹਾਡਾ ਮੰਨ ਲਓ ਜਿਹੜਾ ਬ੍ਰੇਨ ਹੈ ਉਹ ਨੈਗੇਟਿਵ ਹੈ, ਤੁਸੀਂ ਇਹਨੂੰ ਪੋਜ਼ੀਟਿਵ ਕਰਨਾ। ਕਿਵੇਂ ਕਰਨਾ? ਮੇਰਾ ਦਿਮਾਗ ਪੋਜ਼ੀਟਿਵ ਹੋ ਰਿਹਾ ਹੈ, ਮੇਰੇ ਅੰਦਰ ਪੋਜ਼ੀਟਿਵਿਟੀ ਆ ਰਹੀ ਹੈ, ਮੇਰੇ ਅੰਦਰੋਂ ਨੈਗੇਟਿਵਿਟੀ ਜਾ ਰਹੀ ਹੈ, ਮੈਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੈ, ਮੈਂ ਜੋ ਚਾਹਾਂ ਉਹ ਕਰ ਸਕਦੀ ਹਾਂ, ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ, ਮੈਂ ਜੋ ਚਾਹੂੰਗੀ ਉਹ ਕਰ ਲਊਂਗੀ, ਮੇਰੇ ਅੰਦਰ ਪੋਜ਼ੀਟਿਵਿਟੀ ਆਊਗੀ, ਮੇਰੀ ਸੋਚ ਚੰਗੀ ਹੋਊਗੀ, ਮੇਰੀ ਸਿਹਤ ਚੰਗੀ ਹੋਊਗੀ ਤੇ ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ ਜੋ ਮੈਂ ਸੋਚ ਰਹੀ ਹਾਂ, ਜੋ ਮੈਂ ਕਹਿ ਰਹੀ ਹਾਂ, ਉਹ ਹੋਏਗਾ ਹੀ ਹੋਏਗਾ।
ਸ਼ੁਰੂ ਦੇ ਵਿੱਚ ਤੁਸੀਂ ਇਹ ਜਿਹੜੇ ਸ਼ਬਦ ਹੈ ਬੋਲ ਬੋਲ ਲਿਖਣੇ ਆ ਜੀ। ਇਕੱਲੇ ਤੁਸੀਂ ਬੈਠਣਾ ਤਾਂ ਹੈ ਵੀ ਇੱਕ ਤਾਂ ਤੁਹਾਡਾ ਦਿਮਾਗ ਲੱਗੇ, ਜਦੋਂ ਤੁਸੀਂ ਬੋਲ ਕੇ ਚੀਜ਼ ਕਰੋਗੇ ਨਾ ਤਾਂ ਉਹ ਤੁਹਾਡਾ ਦਿਮਾਗ ਸੁਣੇਗਾ, ਤੁਹਾਡਾ ਦਿਮਾਗ ਆਟੋਮੈਟਿਕਲੀ ਕਨਸੈਂਟਰੇਟ ਉਸ ਚੀਜ਼ ਤੇ ਹੋਣ ਲੱਗ ਜਾਊਗਾ। ਜਦੋਂ ਤੁਸੀਂ ਇਹ ਚੀਜ਼ ਲਿਖ ਲਈ, ਦਿਨ ਵਿੱਚ ਤਿੰਨ ਵਾਰ ਤੁਸੀਂ ਇਹ ਚੀਜ਼ਾਂ ਲਿਖਣੀਆਂ ਨੇ, ਠੀਕ ਹੈ। ਤੇ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਲਿਖਣ ਤੋਂ ਬਾਅਦ ਉਹ ਕਾਪੀ ਨੂੰ ਹੱਥ 'ਚ ਲੈਣਾ, ਫਿਰ ਉਹਨੂੰ ਦੋ ਵਾਰੀ ਉਸੇ ਚੀਜ਼ ਨੂੰ ਲਿਖੀ ਹੋਈ ਨੂੰ ਪੜ੍ਹਨਾ, ਉੱਚੀ ਉੱਚੀ ਪੜ੍ਹਨਾ, ਆਪਣੇ ਆਪ ਨੂੰ ਯਕੀਨ ਦਿਵਾਉਣ ਤੱਕ ਪੜ੍ਹਨਾ, ਆਪਣੇ ਦਿਮਾਗ ਨੂੰ ਯਕੀਨ ਦਿਵਾਉਣ ਤੱਕ ਪੜ੍ਹਨਾ, ਆਪਣੀ ਸੋਚ ਨੂੰ ਪੋਜ਼ੀਟਿਵ ਕਰਨ ਤੱਕ ਪੜ੍ਹਨਾ। ਜਦੋਂ ਤੁਸੀਂ ਸ਼ੁਰੂ ਦੇ ਵਿੱਚ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰੋਗੇ, ਹੋ ਸਕਦਾ ਤੁਹਾਡਾ ਦਿਮਾਗ ਤੁਹਾਡਾ ਸਪੋਰਟ ਨਾ ਕਰੇ, ਸਾਥ ਨਾ ਦੇਵੇ, ਠੀਕ ਹੈ, ਪਰ ਤੁਸੀਂ ਇਹ ਚੀਜ਼ਾਂ ਕਰਨੀਆਂ ਬੰਦ ਨਹੀਂ ਕਰਨੀਆਂ। ਜਦੋਂ ਤੁਸੀਂ ਕੁਛ ਦਿਨ ਲਗਾਤਾਰ ਇਹ ਚੀਜ਼ਾਂ ਕਰਦੇ ਰਹੇ ਨਾ, ਡਿਪੈਂਡ ਕਰਦਾ ਕਿ ਤੁਹਾਡੇ ਅੰਦਰ ਨੈਗੇਟਿਵਿਟੀ ਕਿੰਨੀ ਜ਼ਿਆਦਾ, ਅਗਰ ਘੱਟ ਹੋਈ ਤਾਂ ਤੁਹਾਨੂੰ ਨਾਲ ਦੀ ਨਾਲ ਰਿਜ਼ਲਟ ਮਿਲਣਾ ਸ਼ੁਰੂ ਹੋ ਜੂ, ਅਗਰ ਥੋੜ੍ਹੀ ਜ਼ਿਆਦਾ ਹੋਈ ਤਾਂ ਦੋ ਤਿੰਨ ਵਾਰ 'ਚ ਜਿਹੜਾ ਰਿਜ਼ਲਟ ਮਿਲਣਾ ਸ਼ੁਰੂ ਹੋ ਜੂ। ਪਰ ਇਹ ਚੀਜ਼ ਤੁਸੀਂ ਆਪ ਮਹਿਸੂਸ ਕਰੋਗੇ ਵੀ ਤੁਹਾਨੂੰ ਫਰਕ ਮਹਿਸੂਸ ਹੋਏਗਾ ਹੀ ਹੋਏਗਾ, ਚਾਹੇ ਤੁਹਾਡੇ ਕੰਮ ਦੇ ਸੰਬੰਧਿਤ ਹੈ, ਚਾਹੇ ਤੁਹਾਡੀ ਸਿਹਤ ਦੇ ਸੰਬੰਧਿਤ ਹੈ। ਸਭ ਤੋਂ ਪਹਿਲਾਂ ਆਪਣੀ ਸਿਹਤ 'ਤੇ ਟਰਾਈ ਕਰਕੇ ਦੇਖਿਓ। ਅਗਰ ਤੁਹਾਨੂੰ ਸਿਹਤ ਦੇ ਪੱਖੋਂ ਕੋਈ ਵਹਿਮ ਆ ਨਾ, ਤਾਂ ਸਿਹਤ 'ਤੇ ਹੀ ਇਹਨੂੰ ਟਰਾਈ ਕਰਕੇ ਦੇਖਿਓ, ਕਿਉਂਕਿ ਉਹ ਰਿਜ਼ਲਟ ਤੁਹਾਨੂੰ ਆਟੋਮੈਟਿਕਲੀ ਐਟ ਏ ਟਾਈਮ ਹੀ ਦਿਖਣ ਲੱਗ ਜਾਂਦਾ। ਠੀਕ ਹੈ ਜੀ। ਮੇਰੇ ਨਾਲ ਕਈ ਵਾਰੀ ਇੱਦਾਂ ਹੁੰਦਾ ਜਦੋਂ ਕੋਈ ਕੰਮ, ਤੁਹਾਨੂੰ ਪਤਾ ਸਾਡੇ ਕੰਮ ਜ਼ਿਆਦਾ, ਜਦੋਂ ਮੈਂ ਕੰਮ ਕਰਦੀ ਰਹਿੰਦੀ ਕਈ ਵਾਰ ਥਕਾਵਟ ਮਹਿਸੂਸ ਹੋ ਜਾਂਦੀ ਹੈ, ਕਈ ਵਾਰੀ ਐਂ ਲੱਗੂਗਾ ਵੀ ਸਿਹਤ ਠੀਕ ਨਹੀਂ ਅੱਜ, ਤਾਂ ਮੈਂ ਕੀ ਕਰਦੀ ਨਾ, ਪੰਜ ਮਿੰਟ ਬਹਿ ਕੇ ਮੈਂ ਇਹ ਚੀਜ਼ ਬੋਲਦੀ ਹਾਂ, ਇਹਨਾਂ ਚੀਜ਼ਾਂ ਨੂੰ ਬੋਲਦੀ ਹਾਂ, ਤਾਂ ਫਿਰ ਮੈਨੂੰ ਰਿਜ਼ਲਟ ਪੰਜ ਮਿੰਟ ਦੇ ਅੰਦਰ ਅੰਦਰ ਹੀ ਮਿਲਦਾ। ਮੈਨੂੰ ਫਿਰ ਐਂ ਲੱਗੂਗਾ ਮੇਰੇ ਸਰੀਰ ਦੇ ਵਿੱਚ ਅਲੱਗ ਜਿਹੀ ਐਨਰਜੀ ਆ ਗਈ, ਅਲੱਗ ਜਿਹੀ ਤਾਕਤ ਆ ਗਈ। ਤਾਂ ਫਿਰ ਮੈਨੂੰ ਐਂ ਹੁੰਦਾ ਵੀ ਨਹੀਂ, ਮੈਂ ਕੋਈ ਥੱਕੀ ਨਹੀਂ, ਮੈਂ ਬਿਲਕੁਲ ਤੰਦਰੁਸਤ ਹਾਂ। ਅਤੇ ਫਿਰ ਤੁਸੀਂ ਐਂ ਦੇਖੋ ਵੀ ਜਿਹੜਾ ਕੰਮ ਮੈਨੂੰ ਐਂ ਹੁੰਦਾ ਵੀ ਇੱਕ ਘੰਟੇ ਦਾ, ਉਹ ਅੱਧੇ ਘੰਟੇ 'ਚ ਮੈਂ ਕੰਪਲੀਟ ਕਰ ਦਿੰਦੀ ਹਾਂ। ਇੰਨੀ ਜ਼ਿਆਦਾ ਐਨਰਜੀ ਆ ਜਾਂਦੀ ਹੈ, ਇੰਨੀ ਜ਼ਿਆਦਾ ਤਾਕਤ ਆ ਜਾਂਦੀ ਹੈ ਸਰੀਰ ਦੇ ਵਿੱਚ। ਸੋ ਇਹਨਾਂ ਲਫ਼ਜ਼ਾਂ ਦਾ ਇਸਤੇਮਾਲ, ਇਹਨਾਂ ਅੱਖਰਾਂ ਦਾ ਇਸਤੇਮਾਲ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੋਜ਼ੀਟਿਵ ਕਰਨ ਵਾਸਤੇ ਲਗਾਓ। ਜਦੋਂ ਤੁਸੀਂ ਆਪਣੇ ਆਪ ਨੂੰ ਪੋਜ਼ੀਟਿਵ ਕਰ ਲਿਆ ਨਾ, ਤੁਸੀਂ ਕੁਛ ਵੀ ਹਾਸਲ ਕਰ ਸਕਦੇ ਹੋ। ਆਪਾਂ ਹਾਸਲ ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਅਸੀਂ ਨੈਗੇਟਿਵ ਸੋਚਣ ਲੱਗ ਜਾਂਦੇ ਹਾਂ। ਮੰਨ ਲਓ ਆਪਾਂ ਕੋਈ ਪੇਪਰ ਦੇ ਰਹੇ ਹਾਂ, ਆਪਾਂ ਪਹਿਲੇ ਸੋਚਣ ਲੱਗ ਜਾਂਦੇ ਹਾਂ ਮੈਂ ਪਾਸ ਹੋਊਂਗੀ ਕਿ ਨਹੀਂ ਹੋਊਂਗੀ, ਪਤਾ ਨਹੀਂ ਮੈਂ ਪਾਸ ਹੋਊਂਗੀ। ਜਦੋਂ ਪਹਿਲੇ ਹੀ ਆਪਾਂ ਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੈ। ਮਿਹਨਤ ਵੀ ਜ਼ਰੂਰ ਕਰੋ ਜੀ, ਇਹ ਨਹੀਂ ਹੈ ਵੀ ਇਕੱਲਾ ਇਹਨਾਂ ਸ਼ਬਦਾਂ ਨੂੰ ਬੋਲਣਾ, ਇਹਨਾਂ ਅੱਖਰਾਂ ਨੂੰ ਬੋਲਣਾ। ਗੁਰੂ ਸਾਹਿਬ ਨੇ ਵੀ gurbani ਵਿੱਚ ਆਪਾਂ ਨੂੰ ਇਹ ਚੀਜ਼ ਕਹੀ ਆ ਵੀ ਤੁਸੀਂ ਜਿਹੜਾ ਹੈਗਾ ਮਿਹਨਤ ਕਰੋ, ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ। ਸੋ ਮਿਹਨਤ ਜ਼ਰੂਰ ਕਰਨੀ ਹੈ, ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਹੈ, ਨਾਲ ਨਾਲ gurbani ਵੀ ਜ਼ਰੂਰ ਜਪਣੀ ਹੈ। ਤੇ ਇਹ ਚੀਜ਼ਾਂ ਮੈਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ ਵੀ ਤਾਂ ਕਿ ਤੁਹਾਡਾ ਟਰਸਟ ਬਣ ਜੇ, ਤੁਸੀਂ ਕੌਨਫੀਡੈਂਸ ਹੋ ਜਾਵੋ, ਤੇ ਫਿਰ ਜਦੋਂ ਤੁਸੀਂ gurbani ਜਪਣ ਬੈਠੋ ਨਾ, ਤਾਂ ਫਿਰ ਤੁਹਾਨੂੰ ਉਹਦਾ ਰਿਜ਼ਲਟ ਪੂਰਾ ਮਿਲੇ।
ਤੇ ਤੁਹਾਨੂੰ ਛੇਤੀ ਰਿਜ਼ਲਟ ਦੇਖਣ ਨੂੰ ਮਿਲੇ। ਛੇਤੀ ਰਿਜ਼ਲਟ ਕਿਉਂ ਨਹੀਂ ਮਿਲਦਾ ਜੀ? ਕਿਉਂਕਿ ਆਪਣਾ ਵਿਸ਼ਵਾਸ ਨਹੀਂ ਬਣ ਪਾਉਂਦਾ, ਆਪਣਾ ਮਨ ਨਹੀਂ ਟਿਕ ਪਾਉਂਦਾ। ਤੇ ਮਨ ਕਿਉਂ ਨਹੀਂ ਟਿਕਦਾ? ਕਿਉਂਕਿ ਆਪਣੇ ਅੰਦਰ ਨੈਗੇਟਿਵਿਟੀ ਆ, ਆਪਣੇ ਅੰਦਰ ਨੈਗੇਟਿਵ ਸੋਚ ਆ। ਆਪਾਂ ਪਹਿਲਾਂ ਹੀ ਸੋਚਦੇ ਰਹਿੰਦੇ ਆ ਵੀ ਮੈਂ ਪਾਠ ਤਾਂ ਕਰ ਰਹੀ ਹਾਂ, ਕੀ ਮੇਰਾ ਕੰਮ ਬਣ ਜਾਏਗਾ, ਕੀ ਮੇਰਾ ਕੰਮ ਸੱਚੀ ਬਣ ਜਾਏਗਾ। ਜਦੋਂ ਉਹ ਇਹਦਾ ਉਹ ਮਤਲਬ ਕੀ ਹੈ ਵੀ ਸਾਡੇ ਅੰਦਰ ਵਿਸ਼ਵਾਸ ਦੀ ਘਾਟ ਹੈ, ਸਾਡੇ ਅੰਦਰ ਕੌਨਫੀਡੈਂਸ ਦੀ ਘਾਟ ਹੈ। ਸੋ ਇਹ ਚੀਜ਼ਾਂ ਤੇ ਹਮੇਸ਼ਾ ਵਰਕ ਕਰਨਾ ਹੈ, ਹਮੇਸ਼ਾ ਕੋਸ਼ਿਸ਼ ਕਰਨੀ ਹੈ ਆਪਣੇ ਆਪ ਨੂੰ ਪੋਜ਼ੀਟਿਵ ਰੱਖਣ ਦੀ। ਜਿਹੜੇ ਮੈਂ ਤੁਹਾਨੂੰ ਇਹ ਚੀਜ਼ਾਂ ਕਹੀਆਂ ਜੀ, ਤੁਸੀਂ ਇਹਨੂੰ ਡੇਲੀ ਦਿਨ ਦੇ ਵਿੱਚ ਤਿੰਨ ਵਾਰ ਲਿਖੋ, ਨਾਲ ਨਾਲ ਤੁਸੀਂ ਇਹਨੂੰ ਦੋ ਦੋ ਵਾਰ ਬੋਲੋ, ਠੀਕ ਹੈ? ਤੇ ਫਿਰ ਤੁਸੀਂ ਦੇਖਿਓ ਤੁਹਾਡਾ ਮਾਈਂਡ ਜਿਹੜਾ ਉਹ ਪੋਜ਼ੀਟਿਵ ਹੋਣਾ ਸ਼ੁਰੂ ਹੋ ਜਾਊਗਾ। ਕਈਆਂ ਨੂੰ ਤਾਂ ਰਿਜ਼ਲਟ ਨਾਲ ਦੀ ਨਾਲ ਮਿਲੂਗਾ। ਮੈਨੂੰ ਕੁਝ ਵਿਊਅਰਸ ਦਾ ਪਹਿਲਾਂ ਵੀ ਕਮੈਂਟ ਆਇਆ ਸੀ, ਦੀਦੀ ਅਸੀਂ ਟਰਾਈ ਕਰਿਆ, ਜਿਹੜਾ ਮੈਂ ਅੰਮ੍ਰਿਤ ਵੇਲੇ ਵਾਲੇ ਸ਼ਬਦ ਸ਼ੇਅਰ ਕਰੇ ਸੀ ਨਾ, ਤਾਂ ਉਹ ਕਹਿੰਦੇ ਅਸੀਂ ਟਰਾਈ ਕਰਿਆ ਤੇ ਸਾਨੂੰ ਰਿਜ਼ਲਟ ਮਿਲਿਆ ਇਸ ਚੀਜ਼ ਦਾ। ਕਾਰਨ ਕਿਉਂਕਿ ਉਹਨਾਂ ਦੇ ਅੰਦਰ ਨੈਗੇਟਿਵਿਟੀ ਘੱਟ ਹੋਣੀ ਆ, ਠੀਕ ਹੈ। ਜੇ ਆਪਣੇ ਅੰਦਰ ਬਹੁਤ ਜ਼ਿਆਦਾ ਨੈਗੇਟਿਵਿਟੀ ਆ ਤਾਂ ਵੀ ਆਪਾਂ ਇਹ ਚੀਜ਼ ਕਰਦੇ ਰਹਿਣੀ ਆ ਤੇ ਆਪਾਂ ਇਹ ਚੀਜ਼ਾਂ ਮਹਿਸੂਸ ਵੀ ਕਰਨੀਆਂ, ਨਾਲ ਸਿਰਫ ਬੋਲਣਾ ਨਹੀਂ, ਆਪਾਂ ਮਹਿਸੂਸ ਕਰਨਾ ਵੀ ਹਾਂ ਮੇਰੇ ਅੰਦਰੋਂ ਕੁਛ ਤਬਦੀਲੀ ਹੋ ਰਹੀ ਹੈ, ਕੁਛ ਮੇਰੇ ਅੰਦਰ ਹੌਲਾ ਹੌਲਾ ਹੋ ਰਿਹਾ, ਕੁਛ ਮੇਰੇ ਅੰਦਰ ਠੰਡਾ ਹੋ ਰਿਹਾ, ਮੇਰਾ ਮਨ ਸ਼ਾਂਤ ਹੋ ਰਿਹਾ, ਮੇਰੀ ਸੋਚ ਪੋਜ਼ੀਟਿਵ ਹੋ ਰਹੀ ਆ। ਜਦੋਂ ਜੀ ਆਪਾਂ ਦਿਮਾਗ ਵਾਲੇ ਡਾਕਟਰ ਕੋਲ ਜਾਂਦੇ ਹਾਂ ਨਾ, ਤਾਂ ਉਹ ਵੀ ਹਮੇਸ਼ਾ ਸਾਨੂੰ ਪੋਜ਼ੀਟਿਵ ਸੋਚਣ ਲਈ ਕਹਿੰਦਾ ਵੀ ਤੁਸੀਂ ਪੋਜ਼ੀਟਿਵ ਸੋਚੋ, ਪੋਜ਼ੀਟਿਵ ਚੀਜ਼ਾਂ ਦੇਖੋ, ਪੋਜ਼ੀਟਿਵ ਵੀਡੀਓ ਦੇਖੋ, ਸੈਡ ਗਾਣੇ ਨਾ ਸੁਣੋ, ਪੋਜ਼ੀਟਿਵ ਗਾਣੇ ਸੁਣੋ। ਜੇ ਤੁਸੀਂ ਆਪਣੇ ਆਪ ਨੂੰ ਪੋਜ਼ੀਟਿਵ ਕਰਨਾ ਹੈ ਤਾਂ। ਜੇ ਤੁਸੀਂ ਨੈਗੇਟਿਵ ਚੀਜ਼ਾਂ ਦੇਖੋਗੇ, ਨੈਗੇਟਿਵ ਚੀਜ਼ਾਂ ਸੁਣੋਗੇ, ਨੈਗੇਟਿਵ ਚੀਜ਼ਾਂ ਪੜ੍ਹੋਗੇ, ਨੈਗੇਟਿਵ ਗਾਣੇ ਸੁਣ ਰਹੇ ਹੋ, ਨੈਗੇਟਿਵ ਮਤਲਬ ਸੈਡ, ਉਹ ਗਾਣੇ ਸੁਣੋ ਜੋ ਤੁਹਾਨੂੰ ਖੁਸ਼ ਰੱਖਣ, ਜੋ ਗਾਣੇ ਖੁਸ਼ੀ ਵਾਲੇ ਹੋਣ, ਉੱਦਾਂ ਦੇ ਸੁਣੋ, ਠੀਕ ਹੈ ਜੀ। ਸੋ ਉਹਦੇ ਨਾਲ ਆਪਾਂ ਨੂੰ ਰਿਜ਼ਲਟ ਬਹੁਤ ਸੋਹਣਾ ਮਿਲਦਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਆਪਾਂ ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।